ਦੇਖੋ, ਸਭ ਨਾਲੋਂ ਪਹਿਲਾਂ ਕਮਿਸ਼ਨਰ ਸਾਹਿਬ ਨਾਲ ਗਲਾਡਾ ਦੀ ਕੋਈ ਜਗ੍ਹਾ ਜਿਹੜੀ 2 ਨੰਬਰ ਡਿਵੀਜ਼ਨ ਦੇ ਨਾਲ ਜਿਹੜੇ ਕੱਟੇ ਹੋਏ ਪਲਾਟ ਆ, ਉਹਦੇ ਵਿੱਚ ਉਹ ਇਹਨਾਂ ਨੂੰ ਵਿਜ਼ਿਟ ਕਰਾਏ ਕਮਿਸ਼ਨਰ ਸਾਹਿਬ ਨੂੰ। ਇਹਨਾਂ ਨੂੰ ਦੇਖਣ ਨੂੰ ਮਿਲਿਆ ਵੀ ਇਹਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਪਲਾਟ ਨੇ ਉਹ ਦੁਬਾਰਾ ਸੇਲ ਵੀ ਕੀਤੇ ਜਾ ਸਕਦੇ ਆ, ਉਹ 'ਚ ਪੈਸਾ ਵੀ ਆ ਸਕਦਾ ਵਾ। ਕਮਿਸ਼ਨਰ ਸਾਹਿਬ ਨੇ ਇਮੀਡੀਏਟ ਸਾਰੇ ਅਫਸਰ ਸਾਹਿਬਾਨਾਂ ਦੀ ਡਿਊਟੀ ਲਾਈ ਆ ਵੀ ਸਾਰੀਆਂ ਫਾਈਲਾਂ ਲਿਆ ਕੇ ਮੈਨੂੰ ਦਿਖਾਓ, ਉਹਦੇ ਵਿੱਚ ਕੀ ਕੀ ਕਮੀ ਆ, ਉਹ ਮੈਂ ਪੂਰੀ ਦੇਖਾਂ। ਉਹਦੇ ਵਿੱਚ ਫਿਰ ਨਵਾਂ ਅਲਾਟ ਜਿਹਨੂੰ ਕਰਨਾ ਹੋਊਗਾ ਉਹਨੂੰ ਨਵਾਂ ਕੀਤਾ ਜਾਊਗਾ, ਜਿਹੜਾ ਕੋਈ ਕਾਨੂੰਨੀ ਤੌਰ ਤੇ ਉਹ ਹੱਕਦਾਰ ਹੋਊਗਾ ਉਹਨੂੰ ਬਣਾਉਣ ਦੇ ਆਰਡਰ ਦਿੱਤੇ ਜਾਊਗੇ। ਕਮਿਸ਼ਨਰ ਸਾਹਿਬ ਉੱਥੋਂ ਲੈ ਕੇ ਉਦੋਂ ਬਾਅਦ ਆ ਮੇਰੇ ਨਾਲ ਟਰਾਂਸਪੋਰਟ ਨਗਰ ਤੋਂ ਲੈ ਕੇ ਗਊ ਘਾਟ ਗੁਰਦੁਆਰਾ ਸਾਹਿਬ ਤੱਕ ਵਿਜ਼ਿਟ ਕੀਤਾ। ਇੱਥੇ ਵੀ ਜਿਹੜੇ ਜਿਹੜੇ ਕੰਮ ਹੋਣ ਵਾਲੇ ਆ, ਆ ਪੁਲੀ ਦੇ ਨਾਲ ਜੋੜਨਾ, ਉਹ ਵੀ ਕਮਿਸ਼ਨਰ ਸਾਹਿਬ ਨੇ ਅਫਸਰਾਂ ਦੀ ਡਿਊਟੀ ਲਾਤੀ ਤੇ ਪਿੱਛੇ ਫਲੱਡ ਗੇਟ ਲੱਗਣੇ ਆ, ਉਹ ਵੀ ਬਣਾਏ ਜਾਊਗੇ। ਔਰ ਅੱਜ ਕਮਿਸ਼ਨਰ ਸਾਹਿਬ ਨੇ ਹਲਕਾ ਸੈਂਟਰ ਦੇ ਅੰਦਰ ਆ ਕੇ ਜੋ ਜੋ ਹਲਕਾ ਸੈਂਟਰ ਦੇ ਲੋਕਾਂ ਦੀਆਂ ਪ੍ਰੋਬਲਮਾਂ ਨੇ ਉਹ ਸਾਰੀਆਂ ਦੂਰ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਸਾਰੇ ਅਫਸਰਾਂ ਦੀ ਡਿਊਟੀ ਲਾਈ ਆ ਵੀ ਕੱਲਾ ਕੱਲਾ ਕੰਮ ਆ ਜਿਹੜਾ ਉਹ ਜਲਦੀ ਕਰਕੇ ਮੈਨੂੰ ਦਿਖਾਓ।
ਕੋਈ ਸਮਾਂ ਮਿੱਥੇ ਗਏ ਕਦ ਤੱਕ ਤੁਸੀਂ?
ਬਸ ਉਹ ਕਹਿਤਾ ਇਹਨਾਂ ਨੇ ਹੁਣ ਸਮਾਂ, ਜਦੋਂ ਆਪ ਆ ਕੇ ਵਿਜ਼ਿਟ ਕਰਨ ਲਈ ਫਿਰ ਸਮਾਂ ਨਹੀਂ ਹੁੰਦਾ, ਫਿਰ ਤਾਂ ਕੰਮ ਚਾਲੂ ਹੀ ਹੁੰਦਾ।
ਸੈਂਟਰਲ ਹਲਕੇ ਦੇ MLA ਸਾਹਿਬ ਸ਼੍ਰੀ ਅਸ਼ੋਕ ਪਰਾਸ਼ਰ ਜੀ ਵੱਲੋਂ ਸੈਂਟਰਲ ਹਲਕੇ ਦੇ ਕੁਝ ਖਾਸ ਜਿਹੜੇ ਏਰੀਆ 'ਚ ਪ੍ਰੋਬਲਮ ਸੀ, ਉਹਨਾਂ ਦਾ ਦੌਰਾ ਕਰਵਾਇਆ ਗਿਆ। ਇਹਦੇ ਵਿੱਚ ਮੁੱਖ ਤੌਰ ਤੇ ਸਿਵਲ ਹਸਪੀਟਲ ਦੇ ਸਾਹਮਣੇ ਜਿਹੜੀ ਸਾਡੀ ਓਲਡ ਜੇਲ ਸਾਈਟ ਆ, ਉਹਦੇ ਵਿੱਚ ਕਾਫੀ ਵੱਡੀ ਗਿਣਤੀ ਵਿੱਚ SCOs ਔਰ ਬੂਥਸ ਦੀ ਸਾਈਟਸ ਖਾਲੀ ਪਈਆਂ ਸੀ। ਪਾਰਕਿੰਗਸ ਜਿਹੜੀਆਂ ਨੇ ਉਹ ਬਹੁਤ ਬੁਰੀ ਹਾਲਤ ਸੀ ਉਹਨਾਂ ਦੀ ਔਰ ਉਹਦੇ ਵਿੱਚ ਝਾੜ ਸੰਖਾੜ ਵੱਡੀ ਗਿਣਤੀ ਉੱਗੇ ਪਏ ਸੀ। ਸਾਰਾ ਧਿਆਨ 'ਚ ਲਿਆਂਦਾ ਕਿ ਡੰਪ ਬਣਿਆ ਪਿਆ ਇੱਥੇ, ਸੋ ਉਹ ਇਮੀਡੀਏਟਲੀ ਕਾਰਪੋਰੇਸ਼ਨ ਔਰ ਗਲਾਡਾ ਸਟਾਫ ਦੋਵਾਂ ਨੂੰ ਲਗਾ ਕੇ ਔਰ ਕੱਲ੍ਹ ਤੋਂ ਅਸੀਂ ਸਫਾਈ ਸ਼ੁਰੂ ਕਰਵਾ ਦਾਂਗੇ। ਔਰ ਦੂਸਰਾ ਉਹਦੇ ਵਿੱਚ ਜਿਹੜੀ ਅਨਸੋਲਡ ਪ੍ਰਾਪਰਟੀਆਂ ਪਈਆਂ ਨੇ, ਉਹਨਾਂ ਦਾ ਵੀ ਡਿਟੇਲ ਕਢਾ ਰਹੇ ਹਾਂ ਤਾਂ ਜੋ ਉਹਨੂੰ ਪ੍ਰਾਪਰਟੀ ਨੂੰ ਸੇਲ ਕਰਕੇ ਗਲਾਡਾ ਦੀ ਆਮਦਨੀ ਵਿੱਚ ਹੋਰ ਵਾਧਾ ਕਰ ਸਕੀਏ। ਉਹ ਬਹੁਤ ਬੜੀ ਵੱਡੀ ਗਿਣਤੀ ਵਿੱਚ ਪ੍ਰਾਪਰਟੀ ਨਿਕਲਦੀ ਸਾਨੂੰ ਆਸ ਹੈਗੀ ਆ। ਉਸ ਤੋਂ ਬਿਨਾਂ ਫਿਰ ਅਸੀਂ ਟਰਾਂਸਪੋਰਟ ਨਗਰ ਦੇ ਵਿੱਚ ਇਹ ਸਾਰਾ ਨਾਲੇ ਦੇ ਨਾਲ ਨਾਲ ਅਸੀਂ ਦੌਰਾ ਕੀਤਾ, ਆਪ ਔਨ ਫੁੱਟ ਕੀਤਾ ਔਰ ਪ੍ਰੋਗਰੈਸ ਦੇਖੀ ਇਹਦੀ। ਔਰ ਅਗਾਂਹ ਜਿਹੜੇ ਇਹਦੇ ਵਿੱਚ ਇੱਕ ਫਲੱਡ ਗੇਟ ਬਣਨਾ, ਜਿੱਥੇ ਜਾ ਕੇ ਜਿਹੜਾ ਪਿੱਛੋਂ ਨਾਲਾ ਆ ਰਿਹਾ ਮੇਨ ਬੁੱਢਾ ਦਰਿਆ ਦੇ ਨਾਲ ਜਾ ਕੇ ਜੁੜਦਾ ਹੈ, ਉੱਥੇ ਫਲੱਡ ਗੇਟ ਬਣਨੇ ਆ। ਔਰ ਆਹ ਜਿਹੜੀ ਰੋਡ ਜਿਹੜੀ ਜਿੱਥੇ ਅਸੀਂ ਤੁਰ ਕੇ ਆਏ ਆ, ਇਹ ਮੋਟਰੇਬਲ ਰੋਡ ਜਿਹੜੀ ਦਾ ਕੰਮ ਚੱਲ ਰਿਹਾ, ਉਹਦੇ ਵਿੱਚ ਅੱਗੇ ਪੁਲੀ ਦੇ ਉੱਤੇ ਜਾ ਕੇ ਪ੍ਰੋਬਲਮ ਆਉਂਦੀ ਹੈ ਕਿ ਪੁਲੀ ਨੂੰ ਕਨੈਕਟ ਕਰਨਾ ਹੈ, ਇਸ ਰੋਡ ਨੂੰ ਪੁਲੀ ਨਾਲ ਕਨੈਕਟ ਕਰਨਾ। ਇਹ ਸਾਰੀਆਂ ਪ੍ਰੋਬਲਮ ਸਾਡੇ ਧਿਆਨ 'ਚ ਲਿਆਤੀਆਂ। ਲੋਕਾਂ ਦੀਆਂ ਆਮ ਜਿਹੜੀਆਂ ਆਸ-ਪਾਸ ਦੇ ਲੋਕਾਂ ਦੀਆਂ ਮੁਸ਼ਕਲਾਂ ਵੀ ਸੀ, ਉਹ ਵੀ MLA ਸਾਹਿਬ ਨੇ ਸਾਡੇ ਧਿਆਨ 'ਚ ਲਿਆਂਦੀਆਂ ਨੇ।
ਇਹ ਰਸਤਾ ਕਿ ਬਾਈਵਾ ਨਗਰ ਨੂੰ ਵੀ ਜਾਂਦਾ ਹੈ ਜੀ, ਮਤਲਬ ਪੁਲੀ ਨਾਲ ਬਾਈਵਾ ਨਗਰ ਪੁਲੀ ਨੂੰ, ਉਹਨੂੰ ਕੀ ਤੁਸੀਂ ਪਲੈਨਿੰਗ ਕਰਨ?
ਹਾਂ, ਉਹੀ ਪਲਾਨ ਹੋ ਰਿਹਾ ਹੈ।
ਨੈਕਸਟ ਪਲੈਨਿੰਗ ਇਹੋ ਹੀ ਹੈ। ਇਹਦੇ ਵਿੱਚ ਅੱਗੇ ਫਰਦਰ ਨੂੰ ਅੱਗੇ ਅਸੀਂ ਪੂਰੇ, ਕਿਉਂਕਿ ਤੁਸੀਂ ਦੇਖਿਆ ਹੋਊਗਾ ਜ਼ੋਨ A ਦੇ ਵਿੱਚ ਵੀ ਅਸੀਂ ਜਿਹੜਾ ਹੈ ਨਾਲੇ ਦੇ ਦੋਵੇਂ ਪਾਸੇ ਜਿਹੜੀ ਆ ਉਹ ਰੋਡ ਇੱਕ ਪਾਸੇ ਬਣ ਚੁੱਕੀ ਹੈ, ਦੂਜੇ ਪਾਸੇ ਵੀ ਡਾਇਗਨਲ ਬ੍ਰਿਕ ਪੇਵਿੰਗ ਜਿਹੜੀ ਹੈ ਉਹ ਵੀ ਕੰਮ ਸ਼ੁਰੂ ਹੋਣ ਵਾਲਾ ਹੈ ਕੱਲ੍ਹ ਤੋਂ। ਉਹਦਾ ਵੀ ਕੱਲ੍ਹ ਉਹਦਾ ਉਦਘਾਟਨ ਹੈ ਕੱਲ੍ਹ।